ਸਮਾਣਾ ਦੇ ਪਿੰਡ ਘਿਓਰਾ ਦੇ ਵਿੱਚ ਗੁਆਂਢੀਆਂ ਵੱਲੋਂ ਇੱਕ ਬਜ਼ੁਰਗ ਤੇ ਉਸਕੇ ਬੇਟੇ ਦੇ ਨਾਲ ਮਾਰਕੁੱਟ ਕੀਤੀ ਗਈ ਹੈ, ਜੋ ਕਿ ਸਮਾਣਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼ਰਾਬ ਪੀਣ ਦੇ ਬਾਅਦ ਸਾਡੇ ਨਾਲ ਬਦਸਲੂਕੀ ਕਰਤੇ, ਮਾੜੇ ਸ਼ਬਦ ਬੋਲਦੇ ਹੈ ਔਰ ਸਾਡੇ ਘਰ ਦੇ ਟਰੈਕਟਰ ਚੜਾਉਣ ਕੀ ਧਮਕੀਆਂ ਦਿੰਦੇ, ਜਾਨ ਤੋਂ ਮਾਰਨ ਕੀਆਂ। ਜਦ ਇਸ ਸੰਬੰਧ ਵਿੱਚ ਸਦਰ ਪੁਲਿਸ ਦੇ ਅਧਿਕਾਰੀ ਨਿਰਮਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਜ਼ਖਮੀਆਂ ਦੇ ਬਿਆਨ ਦਰਜ ਕਰ ਲਏ ਹੈ, ਦੋਨੋਂ ਪਾਰਟੀਆਂ ਨੂੰ ਬੁਲਾਇਆ ਜਾਵੇਗਾ ਔਰ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਘਿਓਰੇ ਰਹਿੰਦੇ ਹੋ?
ਹਾਂਜੀ, ਝਗੜਾ ਹੈ ਜੀ, ਉਹਨਾਂ ਨੂੰ ਅਸੀਂ ਸਮਝਾਉਂਦੇ ਹਾਂ ਵੀ ਤੁਸੀਂ ਲੜਾਈ ਨਾ ਕਰਿਆ ਕਰੋ, ਗਾਲਾਂ ਨਾ ਕੱਢਿਆ ਕਰੋ, ਗੰਦੀਆਂ ਗਾਲਾਂ ਕੱਢਦੇ ਨੇ ਜੀ। ਸਾਰੇ ਪਰਿਵਾਰਕ ਮੈਂਬਰ ਰਹਿੰਦੇ ਨੇ ਉੱਥੇ ਤੇ ਉਹ ਉਹਨਾਂ ਨੂੰ ਕਿੰਨੀ ਵਾਰ ਸਮਝਾਇਆ ਵੀ ਨਾ ਗਾਲਾਂ ਕੱਢਿਆ ਕਰੋ ਤੁਸੀਂ, ਠੀਕ ਹੈ ਜੀ। ਉਹ ਫਿਰ ਆਹ ਮਾਰ ਕੁਟਾਈ ਆ ਕਰਦੇ ਨੇ ਸਾਡੇ ਨਾਲ ਸਾਰਾ ਮਹੱਲੇ।
ਕੀ ਮਾਰ ਰਾਤ?
ਰਾਤ ਮਤਲਬ ਟਰੈਕਟਰ ਰੱਜਿਆ ਹੋਇਆ ਸੀ ਦਾਰੂ ਨਾਲ, ਟਰੈਕਟਰ ਲੈ ਕੇ ਆ ਗਿਆ, ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਨੇ ਜੀ। ਸਾਨੂੰ ਲੰਮੇ ਸੁੱਟ ਲਿਆ ਥੱਲੇ, ਇਹਨਾਂ ਦੇ ਟਰੈਕਟਰ ਚੜ੍ਹਾ ਦਿਓ, ਇਹਨਾਂ ਦੇ ਟਰੈਕਟਰ ਮਾਰ ਦਿਓ, ਫਲਾਣਾ ਕਰ ਦਿਓ ਇਹਨਾਂ ਨੂੰ, ਠੀਕ ਹੈ ਜੀ। ਟਾਂਕੇ ਲੱਗੇ ਨੇ ਡੈਡੀ ਦੇ, ਉਹਨਾਂ ਨੇ ਕਿਰਚ ਕਿਰਚ ਮਾਰੀ ਪਤਾ ਨਹੀਂ।
ਇਹਨਾਂ ਕੀ ਡੈਡੀ ਕੀ ਮਾਰੇ?
ਡੈਡੀ ਦੇ ਇਹਨਾਂ ਨੇ ਲੋਹੇ ਦੀ ਇੱਕ ਬਹੁਤ ਤਿੱਖੀ ਕਿਰਚ ਸੀ ਜੀ, ਇੱਥੋਂ ਇੰਨੀ ਮਾਰੀ ਹੈ ਜੀ, ਟਾਂਕੇ ਲੱਗੇ ਹੋਏ ਨੇ। ਮੈਨੂੰ ਕੁੱਟਿਆ ਜਦ ਮੈਂ ਸਾਰੇ ਮਹੱਲੇ ਵਾਲੇ।
ਪੁਲਿਸ ਨੂੰ ਸ਼ਿਕਾਇਤ ਕਰਤੀ?
ਹਾਂਜੀ, ਨਿਰਮਲ ਸਿੰਘ ਜੀ ਆਏ ਸਨ ਜੀ, ਲੈ ਗਏ ਨੇ ਬਿਆਨ ਲਿਖ ਕੇ। ਨਾ ਜੀ, ਕੱਲ੍ਹ ਪਰਸੋਂ ਆਏ ਸੀ।
ਸਾਡਾ ਪਿੰਡ ਘਿਓਰਾ ਹੈ।
ਕੀ ਗੱਲ ਹੋਈ ਬੇਟੇ ਰਾਤ?
ਹਾਂਜੀ, ਅਸੀਂ ਸੁੱਤੇ ਪਏ ਸੀ, ਸਾਡੇ ਗੁਆਂਢੀ ਰਾਤ ਨੂੰ ਸ਼ਰਾਬ ਪੀ ਕੇ ਆਏ ਨੇ। ਉਹਨਾਂ ਨੇ ਗੇਟ ਖੜਕਾਇਆ, ਇੰਨਾ ਉੱਚੀ ਉੱਚੀ ਬੋਲੇ ਨੇ, ਟਰੈਕਟਰ ਵੀ ਲੈ ਕੇ ਆਏ ਨੇ, ਕਹਿੰਦੇ ਅਸੀਂ ਤੁਹਾਡੀ ਮੂੰਜੀ ਵਾਹ ਦਾਂਗੇ, ਇੰਨਾ ਬੋਲੇ ਨੇ। ਜਦੋਂ ਇਹ ਬਾਹਰ ਨਿਕਲੇ ਨੇ, ਇਹਨਾਂ ਨੂੰ, ਮੇਰੇ ਹਸਬੈਂਡ ਨੂੰ ਫੜ ਲਿਆ ਉਹਨਾਂ ਨੇ, ਕੁੱਟਿਆ। ਜਦੋਂ ਮੈਂ ਇਹਨਾਂ ਨੂੰ ਛੁਡਾਇਆ, ਉਹਨਾਂ ਨੇ ਮੇਰੇ ਵੀ ਮਾਰਿਆ। ਫਿਰ ਜਦੋਂ ਡੈਡੀ ਨਿਕਲੇ ਨੇ, ਇਹਨਾਂ ਦੇ ਸਿਰ 'ਚ ਡਾਂਗ ਮਾਰੀ ਏ ਤੇ ਇਹਨੇ ਲਹੂ ਲੁਹਾਨ ਹੋ ਗਏ ਨੇ। ਸਾਰੇ ਗੁਆਂਢੀ ਇਕੱਠੇ ਹੋਏ ਨੇ, ਜਦੋਂ ਉਹ ਸਾਰੇ ਭੱਜ ਗਏ ਨੇ। ਤੁਸੀਂ ਹਾਲ ਵੇਖ ਹੀ ਸਕਦੇ ਹੋ ਵੀ ਕੀ ਹਾਲ ਹੋਏ ਉਹਨਾਂ ਦਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.